ਤੇ ਤੁਹਾਡਾ ਨਾਮ ਕੀ ਨਾਮ ਆ?
ਸੁਖਦੇਵ ਸਿੰਘ।
ਕਰਤੀ ਛੱਡ। ਅੱਜ 1 ਮਾਰਚ 2025 ਦਾ ਦਿਨ ਆ ਭਰਾਵੋ। ਅੱਜ ਸਵਰਾਜ 855 ਬਾਈ ਵਰਗੇ ਨੂੰ ਡਿਲੀਵਰ ਕੀਤਾ ਵੜੈਚ ਟਰੈਕਟਰ, ਡਿਸਟ੍ਰਿਕਟ ਬਠਿੰਡਾ ਤੋਂ। ਤੁਹਾਨੂੰ ਪਤਾ ਹੀ ਆਪਣੇ ਕੋਲੇ ਵੀਡੀਓ ਪਾ ਕੇ ਦੱਸਿਆ ਸੀ, 16, 17, 18 ਮਾਡਲ ਆਪਣੇ ਕੋਲੇ 6-7 ਪੀਸ ਤਾਂ ਇੱਥੇ ਲੱਗ ਗਏ, ਦੋ ਤਿੰਨ ਪੀਸ ਅਜੇ ਹੋਰ ਆਉਣੇ ਆ। ਉਹਨਾਂ ਵਿੱਚੋਂ ਇੱਕ ਟਰੈਕਟਰ 16 ਮਾਡਲ, ਇੰਦਰ ਕੀ ਨਾਮ ਸੀ?
ਇੰਦਰਜੀਤ।
ਇੰਦਰਜੀਤ ਸਿੰਘ son of Inderjit Singh son of Sukhdev Singh, ਪਿੰਡ ਲਹਿਰਾ ਖਾਨਾ, ਡਿਸਟ੍ਰਿਕਟ ਬਠਿੰਡਾ ਦਾ ਪਿੰਡ ਆ।
Sukhdev Singh.
ਇਹਨਾਂ ਨੂੰ ਟਰੈਕਟਰ ਡਿਲੀਵਰ ਕੀਤਾ। ਪਹਿਲਾਂ ਵੀ ਲਹਿਰੇ ਖਾਨੇ ਟਰੈਕਟਰ ਗਿਆ। ਅੰਕਲ ਜੀ, ਤੁਹਾਡਾ ਨਾਮ ਕੀ ਹੈ?
ਕਰਨੈਲ ਸਿੰਘ।
ਕਰਨੈਲ ਸਿੰਘ। ਤੇ ਤੁਹਾਡਾ ਨਾਮ ਬਈ? ਕਰਨੈਲ ਸਿੰਘ ਤੇ ਗੁਰਤੇਜ ਸਿੰਘ ਜੀ ਨਾਲ ਆਏ ਆ। ਬਹੁਤ ਬਹੁਤ ਧੰਨਵਾਦ ਬਾਈਆਂ ਦਾ। ਇਹਨਾਂ ਕੋਲੇ ਪਹਿਲਾਂ ਵੀ ਇਹਨਾਂ ਦੇ ਪਿੰਡ ਟਰੈਕਟਰ ਗਿਆ ਹੋਇਆ ਸੀਗਾ 4 ਵੀਲ। ਅੱਜ ਸਵਰਾਜ 855 ਟਰੈਕਟਰ ਗਿਆ ਇਹਨਾਂ ਦੇ ਪਿੰਡ। ਇਹਨਾਂ ਨੂੰ ਜਰੂਰ ਬਾਈਆਂ ਨੂੰ ਵਧਾਈਆਂ ਦਿਓ। ਵਧਾਈਆਂ ਬਾਈ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ। ਅੰਕਲ ਜੀ, ਤੁਹਾਨੂੰ ਵੀ ਵਧਾਈਆਂ। ਤੁਸੀਂ ਵੀ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ ਭਰਾਵੋ, ਕਿਉਂ ਕੋਈ ਵੀ ਸੰਦ ਨਵਾਂ ਲੈ ਕੇ ਜਾਂਦਾ ਅਗਲਾ ਘਰੇ ਖੁਸ਼ੀ ਹੁੰਦੀ ਆ। ਜਰੂਰ ਦੋ ਸ਼ਬਦ ਹੀ ਲਿਖਣੇ ਹੁੰਦੇ ਆ। ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਇਹ ਬਾਈ ਅੱਜ 2000, ਇੱਧਰ ਮਾਰਦੇ ਮੁੰਡਿਆ ਕੈਮਰਾ, 2016 ਮਾਡਲ ਸਵਰਾਜ 855 ਆਹ ਟਰੈਕਟਰ ਸੇਲ ਹੋ ਚੁੱਕਿਆ ਭਰਾਵੋ। ਇਹ ਤੋਂ ਬਿਨਾ ਇੱਧਰ 17 ਮਾਡਲ ਰਹਿ ਗਿਆ ਤੇ ਕੁਝ ਟਰੈਕਟਰ ਬਾਹਰ ਖੜੇ ਆ। ਇਹਨਾਂ ਬਿਨਾ ਆਪਣੇ ਕੋਲੇ 16, 17, 18 ਤੇ ਉਦੋਂ ਬਾਅਦ 22, 23, 22, 23 ਸਵਰਾਜ ਕਾਫੀ ਗਿਣਤੀ 'ਚ ਲੱਗੇ ਹੋਏ ਆ। ਜਰੂਰ ਪਹੁੰਚੋ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਟਰੈਕਟਰ ਲੋਨ ਮੇਲਾ ਲੱਗ ਚੁੱਕਿਆ ਹੈਗਾ। ਆਹ ਦੇਖੋ, ਆਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਮੇਰੇ ਫਾਦਰ ਸਾਹਿਬ ਦੇ ਨੰਬਰ ਆ 94174 62846, 94174 62846, ਇਹ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਸਾਡਾ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ। ਤੇ ਕਿਵੇਂ ਲੱਗਿਆ ਕਿ ਸਾਡੇ ਕੋਲੇ ਆ ਕੇ?
ਬਹੁਤ ਵਧੀਆ ਜੀ।
ਕਿਵੇਂ ਲੱਗਿਆ ਸਾਡਾ ਸੌਦਾ ਕਰਨ ਦਾ ਸੁਭਾਅ ਤੁਹਾਨੂੰ?
ਹਾਂ, ਬਹੁਤ ਵਧੀਆ ਲੱਗਾ। ਇੱਥੇ ਹੀ ਲਿਆ ਕਰਾਂਗੇ ਅਸੀਂ, ਹਰੇਕ ਚੀਜ਼ ਦਾ ਸੌਦਾ ਇੱਥੇ ਹੀ ਕਰਿਆ ਕਰਾਂਗੇ ਭਾਈ।
ਖੁਸ਼ ਹੋਏ ਸੌਦਾ ਕਰਕੇ?
ਜਮਾ ਖੁਸ਼ ਲਿਆਇਆ ਕਰਾਂਗੇ ਨਾਲ। ਆਓ ਭਾਈ।
ਖੁਸ਼ ਹੋ ਸੌਦਾ ਕਰਕੇ?
ਹਾਂ, ਜਮਾ ਖੁਸ਼, ਬਾਗੋ ਬਾਗ।
ਵਧੀਆ ਖੁਸ਼ ਨੇ। ਇਹਨਾਂ ਤੋਂ ਟਰੈਕਟਰ ਕੱਟਿਆ ਗਾ ਵਿੱਚ ਸਵਰਾਜ 2001 ਮਾਡਲ। ਜੇਕਰ ਕਿਸੇ ਨੇ ਛੋਟਾ ਮਾਡਲ ਟਰੈਕਟਰ ਲੈਣਾ ਹੋਵੇ ਤਾਂ ਉਹ ਬਾਈ ਸਾਤੋਂ ਟਰੈਕਟਰ ਆ ਕੇ ਖਰੀਦ ਲਿਆ ਸਕਦੇ ਆ। ਜਰੂਰ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ।